ਕਿਹੜੇ ਪਾਠ ਕਰਨ ਦੇ ਨਾਲ ਵੱਡੀ ਤੋਂ ਵੱਡੀ ਮੁਸੀਬਤ ਤੋਂ ਰਾਹਤ ਮਿਲਦੀ ਹੈ? ਜਿਹੜਾ ਦੁਨੀਆ ਤੇ ਕਿਤੋਂ ਵੀ ਨਾ ਕੰਮ ਹੋਵੇ, ਕਿਹੜੇ Jaap ਕਰਨ ਦੇ ਨਾਲ ਉਹ ਕੰਮ ਸੰਪੂਰਨ ਹੁੰਦਾ ਹੈ? ਅੱਜ ਤੁਹਾਨੂੰ ਸਾਰੀ ਸੰਗਤ ਨੂੰ ਦੱਸਾਂਗੇ ਕਿ Brahamkavach ਦਾ ਪਾਠ ਆਪਾਂ ਕਿਹੜੀ ਵਿਧੀ ਦੇ ਨਾਲ ਕਰਨਾ ਹੈ, ਕਿਸ ਤਰ੍ਹਾਂ ਕਰਨਾ ਤੇ ਸਾਰੇ ਕਾਰਜ ਰਾਸ ਹੋਣਗੇ। ਵੱਡੀ ਤੋਂ ਵੱਡੀ ਮੁਸੀਬਤ ਜਿਹੜੀ ਤੁਹਾਡੇ ਤੇ ਆਈ ਹੋਵੇ ਨਾ, ਤੇ ਦਾਸ ਦਾਅਵੇ ਨਾਲ ਕਹਿੰਦਾ, ਪਹਿਲੀਆਂ ਵੀਡੀਓ ਤੇ ਦਾਸ ਜਿੰਨੀਆਂ ਵੀਡੀਓ ਬਣਾਈਆਂ ਨੇ, ਸੰਗਤ ਦੇ ਮੈਸੇਜ ਆਏ, ਫੋਨ ਵੀ ਆਏ ਆ, ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਨੇ, ਮਾਤਾ ਸਾਹਿਬ ਕੌਰ ਨੇ ਸਾਰਿਆਂ ਦੇ ਕਾਰਜ ਰਾਸ ਕੀਤੇ ਆ। ਤੇ ਅੱਜ ਆਪਾਂ ਜਾਣਨਾ ਹੈ ਕਿ Brahamkavach ਦੀ ਕਿਹੜੀ ਵਿਧੀ ਦੇ ਨਾਲ ਕਰਨ ਦੇ ਨਾਲ ਸਾਡੇ ਕਾਰਜ ਰਾਸ ਹੋਣਗੇ। ਆਓ ਆਪਾਂ 5-4 ਮਿੰਟ ਦੀ ਵੀਡੀਓ ਆਰੰਭ ਕਰੀਏ ਤੇ ਸਾਰੀ ਵਿਧੀ ਦੇ ਨਾਲ ਕਰਨਾ ਸਾਰਿਆਂ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦਾ ਬਹੁਤ ਧੰਨਵਾਦ ਜੋ ਦਾਸ ਦੀਆਂ ਵੀਡੀਓ ਸੁਣ ਕੇ ਆਪ ਸੰਗਤਾਂ ਭਜਨ ਬੰਦਗੀ ਕਰ ਰਹੇ ਹੋ, ਗੁਰਬਾਣੀ ਨਾਲ ਜੁੜੇ ਹੋ। ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦਾ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦਾ ਓਟ ਆਸਰਾ ਤੁਸੀਂ ਲਿਆ। ਅੱਜ ਆਪਾਂ ਗੱਲ ਕਰਾਂਗੇ Brahamkavachpaath ਦੀ। ਜਿਹੜਾ Brahamkavachpaath ਹੈ ਨਾ ਜੀ, ਜੇ ਆਪਾਂ ਕਿਤੇ ਇਹਨੂੰ ਵਿਧੀ ਵਿਧਾਨ ਦੇ ਨਾਲ ਕਰ ਲਈਏ ਤੇ ਜਿੱਡੀ ਮਰਜ਼ੀ ਸਾਡੇ ਤੇ ਕੋਈ ਮੁਸੀਬਤ ਆਈ ਹੋਵੇ, ਜਿੱਡਾ ਮਰਜ਼ੀ ਕੋਈ ਔਖਾ ਕੰਮ ਹੋਵੇ, ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਸਾਡਾ ਕਾਰਜ ਰਾਸ ਕਰਦੇ ਆ। ਪਰ ਹੋਵੇ ਵਿਧੀ ਨਾਲ। ਵਿਧੀ ਕਿਹੜੀ ਹੈ, ਕਿਸ ਢੰਗ ਨਾਲ ਕਰਨਾ ਹੈ, ਸਾਧ ਸੰਗਤ ਅੱਗੇ ਇਸ ਵਿਧੀ ਦੇ ਨਾਲ ਦਾਸ ਨੇ ਕਈਆਂ ਸੰਗਤਾਂ ਤੋਂ ਪਾਠ ਕਰਾਏ ਹਨ ਤੇ ਬੜੀ ਸੰਗਤ ਦੇ ਭਲੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਹੋਏ। ਦੇਸ਼ਾਂ ਵਿਦੇਸ਼ਾਂ ਤੋਂ ਵੀ ਫੋਨ ਆਉਂਦੇ ਨੇ ਕਿ ਭਾਈ ਸਾਹਿਬ, ਤੁਸੀਂ ਜੋ ਦੱਸਿਆ ਸੀ ਉਵੇਂ ਕੀਤਾ ਤੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਨੇ ਸਾਡੀ ਬਾਂਹ ਫੜੀ। ਤੁਹਾਨੂੰ ਐਵੇਂ ਸਿਆਣਿਆਂ ਬਾਬਿਆਂ ਕੋਲ, ਟੂਣੇ ਟਮੱਕੀਆਂ ਵਾਲਿਆਂ ਕੋਲ, ਪੀਰ ਫਕੀਰ ਦੇਵੀ ਦੇਵਤੇ ਗੱਦੀਆਂ ਵਾਲਿਆਂ ਕੋਲ ਜਾਣ ਦੀ ਲੋੜ ਨਹੀਂ, ਕਿਉਂਕਿ ਸਭ ਤੋਂ ਵੱਡਾ ਸਤਿਗੁਰੂ ਨਾਨਕ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਵੱਡਾ ਦੁਨੀਆ ਤੇ ਕੋਈ ਨਹੀਂ। ਤੁਸੀਂ ਵੱਡੇ ਭਾਗਾਂ ਵਾਲੇ ਹੋ, ਤੁਹਾਨੂੰ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਮਿਲਿਆ, ਜਿਹਨੇ ਸਾਰਾ ਸਰਬੰਸ ਤੁਹਾਡੇ ਤੋਂ ਵਾਰਿਆ। ਤੇ ਆਓ ਆਪਾਂ ਜ਼ਿਆਦਾ ਲੰਮੀ ਵੀਡੀਓ ਨਾ ਕਰੀਏ। Brahamkavach ਦਾ ਜਿਹੜਾ ਪਾਠ ਹੈ ਸਾਧ ਸੰਗਤ, 32 ਪਾਠ ਰੋਜ਼ ਕਰਨੇ ਆ। 32 ਪਾਠ 1 ਮਿੰਟ ਤੋਂ ਵੀ ਪਹਿਲਾਂ ਇਹ ਪਾਠ ਇੱਕ ਸੰਪੂਰਨ ਹੋ ਜਾਂਦਾ ਹੈ। ਕਈ ਸੱਜਣ 1 ਮਿੰਟ ਵਿੱਚ 2 ਪਾਠ ਕਰ ਲੈਂਦੇ ਆ। 15-20 ਮਿੰਟ ਦਾ ਸਮਾਂ ਲੱਗਦਾ, ਕੋਈ ਜ਼ਿਆਦਾ ਨਹੀਂ। 32 ਪਾਠ ਡੇਲੀ ਕਰਨੇ, ਜਿਹੜਾ ਵੀ ਕਾਰਜ ਹੈ ਉਹਦੇ ਵਾਸਤੇ। ਆਰੰਭ ਕਿਵੇਂ ਕਰਨੇ ਆ? ਦੇਸੀ ਘਿਓ ਦੀ ਜੋਤ ਲਾ ਕੇ, ਧੂਫ ਲਾ ਕੇ, ਕੋਲ ਜਲ ਰੱਖ ਕੇ, ਗੁਰੂ ਸਾਹਿਬ ਦੇ ਸਰੂਪ ਹੈ ਜਾਂ ਗੁਟਕਾ ਸਾਹਿਬ ਹੈ, ਉੱਥੇ ਥੱਲੇ ਬਹਿ ਕੇ ਤੁਸੀਂ ਕਰਨੇ ਆ।
ਤੇ 40 ਦਿਨ ਕਰਨੇ ਆ ਤੇ ਇੱਕੋ ਬਸਤਰ ਰੱਖਣੇ, ਜਦੋਂ ਪਾਠ ਕਰਨਾ ਉਹ ਸੁੱਚੇ ਹੀ ਬਸਤਰ ਪਾਉਣੇ ਤੁਸੀਂ। ਇਸ਼ਨਾਨ ਪਾਣੀ ਕਰਕੇ ਬੈਠਣਾ ਅੰਮ੍ਰਿਤ ਵੇਲੇ, ਸੂਰਜ ਚੜ੍ਹਨ ਤੋਂ ਪਹਿਲਾਂ ਤੁਸੀਂ ਇਹ ਜਾਪ ਕਰਨੇ, ਟਾਈਮ ਜਿਹੜਾ ਮਰਜ਼ੀ ਰੱਖ ਲਿਓ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਪਾਠ ਸੰਪੂਰਨ ਹੋਣੇ ਚਾਹੀਦੇ ਤੁਹਾਡੇ। ਜੋਤ ਲਾ ਕੇ, ਧੂਫ ਲਾ ਕੇ, ਕੋਲ ਜਲ ਰੱਖਣਾ ਤੇ ਆਪ ਥੱਲੇ ਇੱਕੋ ਆਸਣ ਤੇ ਬੈਠਣਾ 40 ਦਿਨ। ਤੇ ਹਰ ਰੋਜ਼ 32 ਪਾਠ ਤੁਸੀਂ ਕਰਨੇ ਆ, 32 ਪਾਠ ਡੇਲੀ ਕਰਨੇ ਆ। 32 ਪਾਠ ਕਰਕੇ ਤੁਸੀਂ ਜਦੋਂ ਆਰੰਭ ਕਰਨਾ ਉਦੋਂ ਕੜਾਹ ਪ੍ਰਸ਼ਾਦ ਦੀ ਦੇਗ ਪਹਿਲੇ ਦਿਨ ਬਣਾਉਣੀ ਆ, ਉਨੀ ਕੁ ਬਣਾਉਣੀ ਜਿੰਨਾ ਕੁ ਪਰਿਵਾਰ ਹੈ ਤੁਹਾਡਾ। ਇੱਕ ਕੜਛੀ ਘਿਓ ਦੀ ਬਣਾ ਲਓ, ਜੇ ਜ਼ਿਆਦਾ ਪਰਿਵਾਰ ਹੈ 8-10 ਜੀ ਆ ਤਾਂ 2 ਕੜਛੀਆਂ ਦੀ ਬਣਾ ਲਓ। ਆਰੰਭ ਵਾਲੇ ਦਿਨ ਵੀ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਕਿ ਮਹਾਰਾਜ ਸਾਡਾ ਇਹ ਕਾਰਜ ਰੁਕਿਆ, ਇਸ ਕਾਰਜ ਵਾਸਤੇ ਅਸੀਂ ਇਹ ਬਾਣੀ ਆਰੰਭ ਕਰਨ ਲੱਗੇ ਹਾਂ ਤੇ ਕਿਰਪਾ ਕਰਕੇ ਸਾਡੇ ਅੰਗ ਸੰਗ ਸਹਾਈ ਹੋ ਕੇ ਇਹ ਕਾਰਜ ਸਾਡਾ ਸੰਪੂਰਨ ਕਰਾਉਣਾ ਤੇ ਬਾਣੀ ਪੜ੍ਹਨ ਦੀ ਮੱਤ ਬੁੱਧ ਬਖਸ਼ਿਸ਼ ਕਰਨੀ। ਤੇ ਸਾਧ ਸੰਗਤ ਪਾਠ ਆਰੰਭ ਕਰ ਲੈਣਾ। ਉਸ ਤੋਂ ਬਾਅਦ ਸੰਪੂਰਨ 40ਵੇਂ ਦਿਨ ਫਿਰ ਜਦੋਂ 40 ਦਿਨ ਹੋ ਜਾਣ ਫਿਰ ਅਰਦਾਸ ਕਰਨੀ ਦੇਗ ਬਣਾ ਕੇ, ਵਿੱਚ ਦੇਗ ਨਹੀਂ ਬਣਾਉਣੀ, ਆਰੰਭ ਤੇ ਸਮਾਪਤੀ ਤੇ। ਜਦੋਂ ਸਮਾਪਤੀ ਵਾਲਾ ਦਿਨ ਆਵੇ 40ਵਾਂ ਦਿਨ, ਉਦੋਂ ਫਿਰ ਕੋਟਾਨ ਕੋਟ ਧੰਨ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਦਾ ਕਰਨਾ ਕਿ ਆਪ ਜੀ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ 40 ਦਿਨ ਦਾ ਜਾਪ ਸੰਪੂਰਨ ਹੋਇਆ। ਕਿਰਪਾ ਕਰੋ ਸਾਡੇ ਜਿਹੜਾ ਵੀ ਕਾਰਜ ਸੀ, ਜਿਹੜਾ ਤੁਹਾਨੂੰ ਦੁੱਖ ਤਕਲੀਫ ਜਿਹੜਾ ਕਿਤੋਂ ਵੀ ਹੱਲ ਨਹੀਂ ਤੁਹਾਡਾ ਹੋਇਆ, ਬੱਚਿਆਂ, ਚਾਹੇ ਉਹ ਬੱਚਿਆਂ ਦੇ ਦੁੱਖ ਦਾ, ਚਾਹੇ ਉਹ ਗਰੀਬੀ ਦਾ, ਚਾਹੇ ਕੋਰਟ ਕਚਹਿਰੀਆਂ ਦਾ, ਕੋਈ ਵੀ ਕਾਰਜ ਹੈ, ਤੇ ਤੁਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਿਓ, ਗੁਰੂ ਮਿਹਰ ਕਰੇਗਾ, ਉਹ ਤੁਹਾਡਾ ਕਾਰਜ ਸੰਪੂਰਨ ਹੋਏਗਾ। ਇੱਕੋ ਬਸਤਰ ਪਾਉਣੇ ਆ ਤੇ ਇੱਕੋ ਟਾਈਮ ਬਹਿਣਾ ਅੰਮ੍ਰਿਤ ਵੇਲੇ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਮਾਪਤੀ ਹੋਣੀ ਚਾਹੀਦੀ ਹੈ। ਤੇ ਹਰ 40 ਦਿਨ ਲਗਾਤਾਰ ਬਹਿੰਦੇ ਉੱਠਦੇ ਵਾਹਿਗੁਰੂ ਵਾਹਿਗੁਰੂ ਜਪਦੇ ਰਹਿਣਾ ਜਿੰਨਾ ਵੀ ਸਮਾਂ ਤੁਹਾਨੂੰ ਮਿਲੇ। ਤੇ ਸਾਧ ਸੰਗਤ ਦਾਸ ਦਾਅਵੇ ਨਾਲ ਕਹਿੰਦਾ, ਮੈਨੂੰ ਭਰੋਸਾ ਹੈ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਤੇ, ਤੁਹਾਡਾ ਇਹ ਕਾਰਜ ਜ਼ਰੂਰ ਰਾਸ ਹੋਵੇਗਾ, ਗੁਰੂ ਮਹਾਰਾਜ ਤੁਹਾਡੀ ਜ਼ਰੂਰ ਬਾਂਹ ਫੜਨਗੇ। ਤੇ ਇਸ ਕਰਕੇ ਇਹ ਪਾਠ ਆਰੰਭ ਕਰੋ ਇਸ ਵਿਧੀ ਦੇ ਨਾਲ। ਫਿਰ ਜਿਨ੍ਹਾਂ ਨੇ ਕੀਤਾ, ਅੱਗੇ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਦੱਸਿਆ ਕਿ ਭਾਈ ਸਾਹਿਬ ਅਸੀਂ ਪਾਠ ਆਰੰਭ ਕੀਤਾ, ਤੇ ਫਿਰ ਕਈਆਂ ਨੇ ਦੱਸਿਆ ਕਿ ਭਾਈ ਸਾਹਿਬ ਸਾਡਾ ਕਾਰਜ ਫਤਿਹ ਵੀ ਹੋ ਗਿਆ, ਤੇ ਕਈ ਸੱਜਣ ਮੇਰੇ ਨਾਲ ਨਾਰਾਜ਼ ਵੀ ਨੇ ਕਿ ਭਾਈ ਸਾਹਿਬ ਫੋਨ ਨਹੀਂ ਚੁੱਕਦੇ। ਬੇਨਤੀ ਹੈ ਕਿ ਦਾਸ ਦਾ ਛੋਟਾ ਜਿਹਾ ਘਰੇ ਕਾਰੋਬਾਰ ਹੈ, ਪਰਿਵਾਰ ਹੈ ਛੋਟਾ ਜਿਹਾ, ਕੀਰਤਨ ਦਾ ਸਾਡਾ ਰੁਜ਼ਗਾਰ ਹੈ, ਕਥਾ ਕੀਰਤਨ ਦਾ, ਤੇ ਸੰਗਤ ਵੀ ਆਉਂਦੀ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੀ ਦਿਹਾੜੀ ਲੰਗਰ ਪਾਣੀ ਚੱਲਦੇ ਰਹਿੰਦੇ ਆ ਤੇ ਸਮਾਂ ਕਈ ਵਾਰੀ ਨਹੀਂ ਮਿਲਦਾ, ਤੇ ਗੁੱਸਾ ਨਾ ਕਰਿਆ ਕਰੋ ਭਾਈ। ਜਿਹੜੀ ਵਿਧੀ ਦੱਸਤੀ ਫੋਨ ਤੇ ਵੀ ਮੈਂ ਉਹੀ ਤੁਹਾਨੂੰ ਦੱਸਣੀ ਹੈ। ਤੇ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਪਾਠ ਕਰਕੇ ਦਾਸ ਨੂੰ ਜ਼ਰੂਰ ਦੱਸਿਓ ਕਿ ਗੁਰੂ ਸਾਹਿਬ ਦੀ ਕਿਰਪਾ ਤੁਹਾਡੇ ਤੇ ਕਿਵੇਂ ਵਰਸਦੀ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।